ਅੱਛਾ, ਤੇ ਇਸ ਬਲੌਗ ਦੇ ਵਿੱਚ ਤੁਹਾਨੂੰ ਆਪਾਂ ਦੱਸਾਂਗੇ ਕਿ ਟੋਲ ਕਿੱਦਾਂ ਬਚਾਉਣਾ। ਆਪਾਂ ਇਸ ਟਾਈਮ ਜਾ ਰਹੇ ਹਾਂ ਪਠਾਨਕੋਟ ਤੋਂ J&K, ਮਤਲਬ ਕਿ ਕਠੂਆ। ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ ਇੰਡੀਆ। ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਸਭ ਠੀਕ ਹੋਣਗੇ। ਬੜੇ ਹੀ ਦਿਨਾਂ ਦੇ ਬਾਅਦ ਆਪਾਂ ਦੁਬਾਰਾ ਆਪਣੀ ਬਾਈਕ ਤੇ ਨਜ਼ਾਰੇ ਦੇ ਨਾਲ, ਤੇ ਬੜੇ ਹੀ ਦਿਨਾਂ ਬਾਅਦ ਧੁੱਪ ਨਿਕਲੀ ਅੱਜ। ਅੱਛਾ, ਤੇ ਇਸ ਬਲੌਗ ਦੇ ਵਿੱਚ ਤੁਹਾਨੂੰ ਆਪਾਂ ਦੱਸਾਂਗੇ ਕਿ ਟੋਲ ਕਿੱਦਾਂ ਬਚਾਉਣਾ। ਆਪਾਂ ਇਸ ਟਾਈਮ ਜਾ ਰਹੇ ਹਾਂ ਪਠਾਨਕੋਟ ਤੋਂ J&K, ਮਤਲਬ ਕਿ ਕਠੂਆ। ਥੋੜ੍ਹਾ ਜਿਹਾ ਕੰਮ ਹੈ ਆਪਣੇ ਦੂਸਰੇ ਤੇ ਜਾ ਰਹੇ ਹਾਂ ਆਪਾਂ। ਤੇ ਆਪਾਂ ਜਾ ਤਾਂ ਰਹੇ ਹਾਂ ਬਾਈਕ ਤੇ, ਬਾਈਕ ਦਾ ਟੋਲ ਵੈਸੇ ਕੱਟਦਾ ਨਹੀਂ, ਫਿਰ ਵੀ ਆਪਾਂ ਉਹਨਾਂ ਭਰਾਵਾਂ ਦੇ ਲਈ ਜਿਹੜਾ ਜਾਂਦੇ ਆ, ਠੀਕ ਹੈ, 150-150 ਦਾ ਟੋਲ ਕਟਾਉਂਦੇ ਆ, ਕਿਉਂਕਿ ਮੈਂ ਵੀ ਜਾਂਦਾ ਰਹਿੰਦਾ ਗੱਡੀ ਆਪਣੀ 'ਚ, ਤੇ ਮੈਂ ਹਮੇਸ਼ਾ ਸ਼ੋਰਟਕੱਟ ਦੇ ਵਿੱਚ ਹੀ ਜਾਂਦਾ, ਤੇ ਜਦੋਂ ਵੀ ਜਾਂਦਾ ਤੇ ਮੈਂ ਉਹ ਸ਼ੋਰਟਕੱਟ ਤੋਂ ਹੀ ਮਾਰ ਕੇ ਤੇ ਆਪਣਾ ਟੋਲ ਬਚਾ ਲੈਂਦਾ, ਆਉਣ ਦਾ ਵੀ ਤਾਂ ਜਾਣ ਦਾ ਵੀ। ਤੇ ਤੁਹਾਨੂੰ ਵੀ ਦੱਸਾਂਗੇ ਆਪਾਂ, ਬਣੇ ਰਹੋ ਮੇਰੇ ਨਾਲ। ਜਿਹੜੇ ਨਵੇਂ ਵੀਰ ਆ ਮੇਰੇ, welcome to my channel. ਜਿਹੜੇ ਪੁਰਾਣੇ ਆ ਤੇ ਸਤਿ ਸ੍ਰੀ ਅਕਾਲ, ਇੱਦਾਂ ਹੀ ਬਣੇ ਰਹੋ ਮੇਰੇ ਨਾਲ। ਆਹ ਜਿਹੜੇ ਡੋਗੀ ਸੀ ਨਾ, ਇਹ ਜਿਹੜਾ ਵੀ ਗੱਡੀ ਵਾਲਾ ਬਾਈਕ ਵਾਲਾ ਜਾਂਦਾ ਨਾ, ਉਹਦੇ ਪਿੱਛੋਂ ਦੀ ਫੜ ਲੈਂਦੇ ਆ, ਮਤਲਬ ਖੇਡਦੇ ਆ ਇੱਕ ਹਿਸਾਬ ਤੇ, ਭੌਂਕਦੇ ਆ ਉਹਨੂੰ। ਤੇ ਮੈਂ ਇਸੇ ਕਰਕੇ ਸਲੋ ਕਰਤੀ, ਕਿਉਂਕਿ ਮੈਨੂੰ ਵੀ ਪੈਣਾ ਸੀ ਉਹਦੇ। ਆਇਆ ਤਾਂ ਪੈਣ ਹੀ ਸੀ, ਜਿੱਦਾਂ ਸਲੋ ਕੀਤੀ ਨਾਲ ਹੀ ਉਹਦਾ ਮੂਡ ਚੇਂਜ ਹੋ ਗਿਆ, ਕਹਿੰਦਾ ਹੋਣਾ ਸ਼ਾਇਦ ਰੋਕ ਹੀ ਨਾ ਲਵੇ।
ਆਪਾਂ ਇਸ ਟਾਈਮ ਮਾਰ ਰਹੇ ਹਾਂ ਸ਼ੋਰਟਕਟ। ਜੇ ਘੁੰਮ ਕੇ ਜਾਂਦਾ ਤੇ ਇੱਕ ਤਾਂ ਟ੍ਰੈਫਿਕ ਬਹੁਤ ਮਿਲਣਾ ਸੀਗਾ ਤੇ ਉੱਪਰੋਂ ਦੀ ਗੇੜਾ ਬੜਾ ਵੱਡਾ ਸੀਗਾ, ਇਸ ਕਰਕੇ ਆਪਾਂ ਗਲੀ ਗਲੀ ਚੋਂ ਹੀ ਸ਼ੋਰਟਕਟ ਮਾਰ ਰਹੇ ਹਾਂ। ਮੇਰੇ ਖਿਆਲ 15 ਦਿਨਾਂ ਤੋਂ ਉੱਪਰ ਹੋ ਗਿਆ ਆਪਾਂ ਬਾਈਕ ਕੱਢੀ ਨਹੀਂ, ਕਿਉਂਕਿ ਠੰਡ ਹੋਣ ਦੇ ਕਾਰਨ ਗੱਡੀ ਚਲਾਉਣ ਦਾ ਹੀ ਮਜ਼ਾ ਆਉਂਦਾ ਹੈ, ਕਿਉਂਕਿ ਠੰਡ ਘੱਟ ਲੱਗਦੀ ਹੈ ਉਹ 'ਚ। ਵੈਸੇ ਤਾਂ ਨਾ ਇਹਦੇ ਬਰਾਬਰ ਲੱਗਦੀ ਹੈ, ਬਾਈਕ ਦੇ ਵਿੱਚ ਠੰਡ ਲੱਗਦੀ ਹੈ ਕਲੀਅਰ। ਤੇ ਇੱਕ ਮੇਰੇ ਆਹ ਨਵੇਂ ਦਸਤਾਨੇ ਆ, ਬ੍ਰਦਰ ਨੇ ਬਾਹਰੋਂ ਭੇਜੇ ਸੀਗੇ, ਤੇ ਟੋਬੀ ਵੇਟ ਕਰ ਰਿਹਾ ਕਦੋਂ ਮੈਂ ਇਹਨੂੰ ਕਿਤੇ ਰੱਖ ਕੇ ਭੁੱਲ ਜਾਵਾਂ ਤੇ ਬਸ ਉਹ ਆਪਣਾ ਚਾਅ ਪੂਰਾ ਕਰ ਲਵੇ। ਅੱਜ ਵੀ ਮੇਰੇ ਸਵੇਰੇ ਮੈਂ ਦਸਤਾਨੇ ਪਾਏ ਤੇ ਨਾਲ ਹੀ ਮੇਰੇ ਹੱਥ ਆਪਣੇ ਮੂੰਹ ਦੇ ਵਿੱਚ ਲਈ ਗਿਆ ਤੇ ਕੋਸ਼ਿਸ਼ ਕਰਦਾ ਸੀਗਾ ਕਿ ਦਸਤਾਨਾ ਕਦੋਂ ਮੇਰੇ ਹੱਥ ਵਿੱਚ ਆਵੇ ਤੇ ਮੈਂ ਇਹਦਾ ਚੀਰ ਹਰਨ ਕਰ ਦੇਵਾਂ। ਬਾਰ-ਬਾਰ ਚੈੱਕ ਕਰਨਾ ਪੈਂਦਾ ਹੈ ਕਿ ਰਿਕਾਰਡਿੰਗ ਹੋ ਵੀ ਰਹੀ ਹੈ, ਕਿਉਂਕਿ ਕਈ ਵਾਰੀ ਸਾਡੇ ਕੈਮਰੇ ਨਾ ਧੋਖਾ ਦੇ ਜਾਂਦੇ ਹੁੰਦੇ ਆ। ਮੈਂ ਪਿਛਲੀ ਵਾਰੀ ਮੋਟੋ ਵਲੋਗਿੰਗ ਕੀਤੀ, ਬੜੀ ਵਧੀਆ ਮੋਟੋ ਵਲੋਗਿੰਗ ਹੋਈ ਉਹ, ਹੈਂ। ਮੈਂ ਕਿਹਾ ਲੈ ਵੀ ਮੇਰੀ ਬੈਸਟ ਮੋਟੋ ਵਲੋਗਿੰਗ ਹੋਣੀ ਹੈ। ਠੀਕ ਹੈ ਜੀ। ਜਦੋਂ ਐਡੀਟਿੰਗ ਕਰਨ ਬੈਠਾ ਤੇ ਪਤਾ ਲੱਗਿਆ ਕਿ ਆਵਾਜ਼ ਕਿਤੇ ਵੀ ਨਹੀਂ ਰਿਕਾਰਡ ਹੋਈ। ਫਿਰ ਮੈਂ ਦੁਬਾਰਾ ਚੈੱਕ ਕੀਤਾ ਸਾਰਾ ਹੈਲਮਟ ਆਪਣਾ, ਹੈ ਨਾ, ਕਿ ਰਿਕਾਰਡਿੰਗ ਕਿਉਂ ਨਹੀਂ ਹੋਈ। ਮੈਨੂੰ ਲੱਗਿਆ ਮੇਰੇ ਮਾਈਕ ਖਰਾਬ ਹੋ ਗਿਆ, ਲੋ ਜੀ ਨੁਕਸਾਨ ਹੋ ਗਿਆ। ਬਟ ਮੈਂ ਜਦੋਂ ਮਾਈਕ ਦੁਬਾਰਾ ਖੋਲ੍ਹ ਕੇ ਚੈੱਕ ਕੀਤਾ ਉਦੋਂ ਰਿਕਾਰਡਿੰਗ ਹੋਵੇ, ਤੇ ਫਿਰ ਮੈਂ ਦੇਖਿਆ, ਠੀਕ ਹੈ ਨਾ, ਕੋਈ ਪ੍ਰੋਬਲਮ ਤਾਂ ਨਹੀਂ ਸੀਗੀ, ਬਸ ਇੱਕ ਮਾਈਕ ਦਾ ਸੈਟਅਪ ਨਹੀਂ ਸਹੀ ਸੀਗਾ। ਕਿਉਂਕਿ ਪਿਛਲੀ ਵਾਰੀ ਮੈਂ, ਉਸ ਤੋਂ ਪਿਛਲੀ ਵਾਰੀ ਮੈਂ ਮੋਟੋ ਵਲੋਗਿੰਗ ਦੇ ਸੈਟਅਪ ਦੇ ਬਾਰੇ ਦੱਸਿਆ ਸੀਗਾ। ਜੇ ਤੁਸੀਂ ਮੇਰੀ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਉਹ ਦੇਖ ਲਿਓ, ਮੇਰੇ ਸੈਟਅਪ ਦਾ ਸਾਰਾ ਤੁਹਾਨੂੰ ਇਨਫੋਰਮੇਸ਼ਨ ਮਿਲ ਜਾਏਗੀ ਮੇਰੇ ਪੁਰਾਣੇ ਵਲੋਗਾਂ ਦੇ ਵਿੱਚ। ਇਹ ਆਪਾਂ ਇਸ ਟਾਈਮ ਹੈਗੇ ਆ ਖਾਨਪੁਰ ਚੌਂਕ। ਆਪਾਂ ਸਿੱਧਾ ਹੀ ਜਾਣਾ ਕਠੂਏ ਵੱਲ ਨੂੰ, ਗਾਂਹ ਨੂੰ ਗਾਂਹ ਜਾਈ ਜਾਣਾ। ਕਿਸੇ ਟਾਈਮ ਦੇ ਵਿੱਚ ਕਹਿੰਦੇ ਆ ਇੱਥੇ ਕਾਫੀ ਟਾਈਮ ਪਹਿਲੇ ਜਦੋਂ ਆਵਾਜਾਈ ਘੱਟ ਹੁੰਦੀ ਸੀਗੀ ਤੇ ਇੱਧਰ ਲੋਕੀ ਆਉਣ ਤੋਂ ਡਰਦੇ ਹੁੰਦੇ ਸੀਗੇ ਰਾਤ ਦੇ 8 ਵਜੇ ਤੋਂ ਬਾਅਦ। ਕੋਈ 8 ਵਜੇ ਤੋਂ ਬਾਅਦ ਇੱਥੇ ਆਉਂਦਾ ਹੀ ਨਹੀਂ ਹੁੰਦਾ ਸੀ। ਤੇ ਅੱਜ ਦੇਖੋ ਮਾਹੌਲ, ਮਾਰਕੀਟ ਤੇ ਮਾਰਕੀਟ ਬੈਠੀ ਪਈ ਹੈ। ਠੀਕ ਆ, ਜੇ ਰੋਡ ਤੇ ਤੁਸੀਂ ਜ਼ਮੀਨ ਲੈਣੀ ਆ 15 ਲੱਖ ਤੋਂ ਘੱਟ ਦੇ ਸਾਨੂੰ ਇੱਥੇ ਮਰਲਾ ਨਹੀਂ ਮਿਲਣਾ।
ਜਿਹਦੇ ਤੱਕ ਤਾਂ ਜਾਈ ਜਾਵਾਂਗੇ, ਮਤਲਬ ਕਿ ਗਾਂਹ ਨੂੰ ਜਾਈ ਜਾਵਾਂਗੇ ਆਪਾਂ, ਤੇ ਉੱਥੇ 12 ਲੱਖ, 13 ਲੱਖ, 10 ਲੱਖ ਇੱਦਾਂ ਦਾ ਬਣੀ ਜਾਣੀ ਹੈ ਮਾਹੌਲ। ਲੋਕਾਂ ਦੀ ਆਪਣੀ ਬੋਲੀ ਤੇ ਆਪਣਾ ਰੰਗ ਤੇ ਆਪਣਾ ਲਾਲਚ ਸਾਹਮਣੇ ਨਜ਼ਰ ਆਉਂਦਾ ਫਿਰ। ਟਨ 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 ਤਾਰਾ ਟਨ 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 ਤਾਰਾ, ਚਲਤੀ ਹੈ ਕਿਆ ਨੌ ਸੇ 12, ਚਲਤੀ ਹੈ ਕਿਆ 12। ਮਿੰਟੋ ਮਿੰਟੀ ਆਪਾਂ ਪਹੁੰਚ ਜਾਣਾ ਦੋਸਤੋ, ਗੱਲਾਂ ਬਾਤਾਂ ਕਰਦੇ। ਟਨ ਟੁਣੇ ਟਨ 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 ਡਰ। ਕਿਸੇ ਟਾਈਮ ਦੇ ਵਿੱਚ ਨਾ ਇਹ ਸੜਕ ਸਾਲੀ ਬੇਕਾਰ ਸੀਗੀ ਪੂਰੀ ਤਰ੍ਹਾਂ, ਆਹ ਹੁਣ ਹੀ ਬਣੀ ਆ। ਮੇਰੇ ਹਿਸਾਬ ਨਾਲ 6 ਮਹੀਨੇ ਵੀ ਨਹੀਂ ਹੋਏ ਹਲੇ ਨਵੀਂ ਸੜਕ। ਪਹਿਲੇ ਮੈਂ ਘੁੰਮ ਕੇ ਜਾਂਦਾ ਹੁੰਦਾ ਸੀਗਾ ਜੇ ਕਠੂਏ ਜਾਣਾ ਹੋਵੇ ਕੰਮ ਦੇ ਲਈ, ਵੀ ਮੈਂ ਕੰਮ ਦੇ ਲਈ ਮੈਂ ਜਾਂਦਾ ਰਹਿੰਦਾ ਕਠੂਏ। ਮੇਰੇ ਮਹੀਨੇ ਦੇ 4, 5, 6, 7, 8, 9, 10, 12 ਗੇੜੇ ਲੱਗਦੇ ਰਹਿੰਦੇ ਨੇ। ਮੈਂ ਸੋਚਿਆ ਚਲੋ ਅੱਜ ਦੋਸਤਾਂ ਨਾਲ ਬਲੌਗ ਬਣਾਉਂਦੇ ਹਾਂ ਤੇ ਨਾਲੇ ਜਾਂਦੇ ਹਾਂ, ਨਹੀਂ ਤਾਂ ਜੇ ਨਾ ਸੋਚਦਾ ਤੇ ਅੱਜ ਦਾ ਬਲੌਗ ਨਹੀਂ ਬਣਨਾ। ਵੱਡੇ ਵੱਡੇ ਟੂਰ ਆ ਮੇਰੇ, ਵੱਡੇ ਵੱਡੇ ਪਲਾਨ ਆ ਮੇਰੇ, ਸਾਰੇ ਪਾਸੇ ਆਪਾਂ ਗਾਹ ਦੇਣਾ ਆ। ਬਟ ਥੋੜ੍ਹਾ ਜਿਹਾ ਮਨੀ ਪ੍ਰੋਬਲਮ ਹੈ ਆਪਣੀ, ਤੇ ਆਪਾਂ ਉਹ ਮਨੀ ਪ੍ਰੋਬਲਮ ਸੋਲਵ ਆਊਟ ਜਿੱਦਾਂ ਹੀ ਹੁੰਦੀ ਹੈ ਤੇ ਆਪਾਂ ਘੁੰਮਣ ਜਾਣਾ ਕਿਤੇ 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 ਕਿੱਥੇ ਕਿੱਥੇ ਜਾਣਾ। ਹਲੇ ਬੜੇ ਪਲਾਨ ਆ, ਬੜੇ ਪਲਾਨ ਆ, ਬੜੇ ਪਲਾਨ ਆ। ਬੜਾ ਹੀ ਮਜ਼ਾ ਆਉਂਦਾ ਆ ਜਦੋਂ ਬੰਦਾ ਨਾ ਆਪਣੇ ਆਪ ਨਾਲ ਗੱਲ ਕਰਦਾ ਨਾ। ਓਏ ਹੋਏ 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 ਹੋਏ। ਮੈਂ ਕਹਿੰਦਾ ਤੁਹਾਨੂੰ ਕਿਸੇ ਦੋਸਤ ਦੀ ਨੀਡ ਹੀ ਨਹੀਂ, ਕਿਸੇ ਦੀ ਨੀਡ ਨਹੀਂ। ਬਸ ਹੈਲਮਟ ਚੱਕੋ, ਮਾਰੋ ਕਿੱਕ ਤੇ ਨਿਕਲ ਜਾਓ। ਗੱਡੀ 'ਚ ਵੀ ਇੰਨਾ ਮਜ਼ਾ ਨਹੀਂ ਆਉਂਦਾ ਜਿੰਨਾ ਬਾਈਕ ਚਲਾਉਣ 'ਚ ਮਜ਼ਾ ਆਉਂਦਾ। ਗੱਡੀ 'ਚ ਕੀ ਮਜ਼ਾ ਆਉਂਦਾ? ਗਾਣੇ ਲਾ ਲਓ, ਲਓ ਜੀ ਪੂਰਾ ਫੋਕਸ ਆਪਣੀ ਸੜਕ ਵੱਲ ਨੂੰ। ਲਓ ਜੀ ਆ ਗਿਆ ਇਹ road, defence road, army area ਦਾ ਡਿਫੈਂਸ ਰੋਡ। ਪਿਛਲੇ ਪਾਸੇ ਹੀ ਆਪਾਂ ਚੱਲ ਜਾਂਦੇ ਹਾਂ, ਜਿੱਧਰਲੇ ਪਾਸੇ ਆਪਾਂ ਇੱਧਰ ਨੂੰ ਟਰਨ ਕੀਤਾ ਨਾ, ਟਰਨ ਨਹੀਂ ਮਤਲਬ ਨਾਲ ਜੁੜੇ ਆ, ਉਹਦੇ ਪਿਛਲੇ ਪਾਸੇ ਜਾਂਦੇ ਤਾਂ ਪੂਰਾ ਆਰਮੀ ਏਰੀਆ ਆ ਜਾਂਦਾ ਆਪਣਾ। ਇਹ ਜੀ ਦੇਖੋ ਆਪਣਾ ਫੋਕਲ ਪੁਆਇੰਟ, ਫੋਕਲ ਪੁਆਇੰਟ ਵੀ ਕਹਿ ਸਕਦੇ ਹਾਂ, ਕਿਉਂਕਿ ਜਲੰਧਰ 'ਚ ਆਪਣਾ ਫੋਕਲ ਪੁਆਇੰਟ ਹੀ ਮਸ਼ਹੂਰ ਆ। ਪਤਾ ਨਹੀਂ ਇੱਥੇ ਕੀ ਕਹਿੰਦੇ ਆ, ਕਿਉਂਕਿ ਐਕਚੁਅਲੀ ਮੈਂ ਹੈਗਾ ਜਲੰਧਰ ਤੋਂ ਆ ਤੇ ਮੈਨੂੰ 5-6 ਸਾਲ ਹੀ ਹੋਏ ਆ ਪਠਾਨਕੋਟ ਮੂਵ ਔਨ ਹੋਏ ਨੂੰ। ਬਿਜ਼ਨਸ ਆਪਣਾ ਤੇ ਆਪਾਂ ਇੱਥੇ ਹੀ ਰਿਹਾਇਸ਼ ਬਣਾ ਲਈ ਆਪਣੀ। ਤੇ ਆ ਆਪਣਾ ਆ ਗਏ ਜੀ ਵਰਕਸ਼ਾਪਾਂ ਆ ਗਈਆਂ ਜੀ, ਕੋਕਾ ਕੋਲਾ ਦੀ ਫੈਕਟਰੀਆਂ ਆ ਗਈਆਂ ਜੀ, ਤਰ੍ਹਾਂ ਤਰ੍ਹਾਂ ਦੀਆਂ ਫੈਕਟਰੀਆਂ ਆ ਗਈਆਂ ਜੀ। ਮੈਨੂੰ ਵੀ ਨਹੀਂ ਪਤਾ ਕਿੰਨੇ ਕਿੰਨੇ ਤਰ੍ਹਾਂ ਦੀਆਂ ਫੈਕਟਰੀਆਂ ਆ ਗਈਆਂ ਜੀ, ਬਾਕੀ ਇੰਨਾ ਪਤਾ ਆ ਬਸ ਕਿ ਫੈਕਟਰੀਆਂ ਆ ਗਈਆਂ ਜੀ। ਰੋਜ਼ਗਾਰ ਲੋਕਾਂ ਨੂੰ ਵਧੀਆ ਮਿਲੀ ਜਾਣ ਡਿਆ। ਇੱਥੇ ਟਰਾਂਸਪੋਰਟ ਹੈਗੇ ਆ, ਟਰੱਕ ਵਗੈਰਾ ਖੜੇ ਰਹਿੰਦੇ ਆ, ਲੋਕੀ ਮਸਤੀਆਂ, ਇੱਧਰ ਮਾਰਕੀਟ ਬਣ ਗਈ ਆ, ਸਾਰਾ ਕੁਝ ਓਕੇ ਰਿਪੋਰਟ ਹੋ ਗਿਆ। ਮਾੜੀ ਜਿਹੀ ਗੱਡੀ ਮਾਨਾ ਖਿੱਚੀਏ। ਦਿਲ ਤਾਂ ਪਾਗਲ ਹੈ, ਦੋ ਘੜੀਆਂ ਰੋ ਕੇ ਚੁੱਪ ਕਰ ਜੋ। ਭਾਈ ਰੋਣਾ ਹੀ ਕਿਉਂ ਹੈ? ਬੰਦਾ ਪੁੱਛੇ ਰੋਣਾ ਹੀ ਕਿਉਂ ਹੈ? ਰੋਣ ਸਾਡੇ ਦੁਸ਼ਮਣ। Stop recording. Stop recording. ਉਹ ਭਰਾਵਾ, ਇੱਕ ਤਾਂ ਇਹ ਨਾ ਬੰਦ ਨਹੀਂ ਹੁੰਦਾ ਜਦੋਂ ਬੰਦ ਕਰਨਾ ਹੋਵੇ ਤਾਂ ਹੱਥ। ਲਓ ਜੀ, ਆ ਆ ਗਿਆ ਜੀ ਕਬਰਿਸਤਾਨ। ਕਿਸੇ ਨੇ ਇੱਥੇ ਰਾਤ ਗੁਜ਼ਾਰਨੀ ਹੈ, ਗੁਜ਼ਾਰਨ ਦੇਣਗੇ? ਅੰਤਾਕਸ਼ਰੀ ਖੇਡਣੀ, ਅੰਤਾਕਸ਼ਰੀ। ਜਿਹੜੇ ਨਾਲ ਦੇ ਸੁੱਤੇ ਆਪਣੇ ਭਾਈ ਬੰਧੂ। ਬਹੁਤ ਹੀ ਖੂਬਸੂਰਤ ਨਜ਼ਾਰਾ ਦੇਖਦੇ ਹੋਏ ਅੱਗੇ ਨੂੰ ਚੈੱਕ ਕਰੋ ਫਿਰ ਕਿੰਨੀ ਫੋਗ ਪਈ ਹੈ। ਹੈਂ, ਉਹ ਸਾਹਮਣੇ ਆਪਣਾ ਆ ਗਿਆ ਕਠੂਆ। ਇਹ ਆਪਾਂ ਹੈਗੇ ਆ ਲਖਨਪੁਰ, ਲਖਨਪੁਰ ਨਹੀਂ ਸੌਰੀ, ਲਖਨਪੁਰ ਉਸ ਪਾਰ ਆ। ਇਹ ਆ ਗਿਆ ਮਾਧੋਪੁਰ, ਪੰਜਾਬ, ਲਾਸਟ ਪੰਜਾਬ ਦਾ ਵਿਲੇਜ। ਇਸ ਤੋਂ ਬਾਅਦ ਆ ਜਾਂਦਾ J&K। ਨਹਿਰਾਂ ਸੁੱਕੀਆਂ ਨੇ, ਪਾਣੀ ਸੁੱਕ ਗਿਆ ਨਹਿਰਾਂ ਦਾ। ਓਏ ਹੋਏ ਹੋਏ ਹੋਏ। ਮੈਨੂੰ ਲੱਗਦਾ ਆਉਣ ਵਾਲੇ ਟਾਈਮ ਤੇ ਸੁੱਕਾ ਪੈਣਾ, ਕਿਉਂਕਿ ਬਰਫ਼ਬਾਰੀ ਕਿਤੇ ਵੀ ਨਹੀਂ ਪਈ। ਜਿੱਥੇ ਪੈਣੀ ਚਾਹੀਦੀ ਸੀਗੀ ਉੱਥੇ ਵੀ ਨਹੀਂ ਪਈ, ਜਿੱਥੇ ਪੈ ਜਾਂਦੀ ਸੀਗੀ ਨਵੰਬਰ ਦੇ ਮਹੀਨੇ 'ਚ ਉੱਥੇ ਵੀ ਨਹੀਂ ਪਈ, ਹਜੇ ਤੱਕ ਨਹੀਂ ਪਈ। ਦੇਖੋ ਪਾਣੀ ਚੈੱਕ ਕਰੋ ਦੋਸਤੋ, ਪਾਣੀ ਹੈ ਹੀ ਨਹੀਂ। ਸਰਕਾਰਾਂ ਸਤਰਕ ਹੋ ਗਈਆਂ ਕਿ ਭਾਈ ਪਾਣੀ ਹੁਣ ਸਟੋਰ ਕਰਨਾ ਸਟਾਰਟ ਕਰ ਦਈਏ, ਕਿਉਂਕਿ ਬਰਫ਼ ਕਿਤੇ ਵੀ ਨਹੀਂ ਪਈ। ਬਰਫ਼ ਪਊਗੀ ਤੇ ਗਰਮੀ 'ਚ ਪਿਘਲੇਗੀ ਤੇ ਤਦੀ ਸਾਡੇ ਨਾਲੇ, ਨਦੀਆਂ, ਤਲਾਬ ਭਰੇ ਰਹਿਣਗੇ। ਦੇਖੋ, ਚੈੱਕ ਕਰੋ, ਪਾਣੀ ਹੈ ਨਹੀਂ। ਲੋਕਾਂ ਨੂੰ ਫੇਰ ਨਹੀਂ ਸਮਝ ਆਉਣੀ, ਲੋਕਾਂ ਨੇ ਕਹਿਣਾ ਕਿਸੇ ਟਾਈਮ 'ਚ ਪਾਣੀ ਹੁੰਦਾ ਸੀ, ਹੁਣ ਹੈ ਨਹੀਂ। ਉਹ ਯਾਰ, ਕਿਸੇ ਟਾਈਮ 'ਚ ਜਦੋਂ ਸੀਗਾ ਉਦੋਂ ਤਾਂ ਸੰਭਾਲ ਲੈਂਦੇ। ਉਹ ਚੱਲ ਓਏ ਮੰਨਾ, ਕਿਤੇ ਬੈਕ ਹੀ ਨਾ ਆ ਜੀ। ਲੋ ਜੀ, ਇਹ ਆ ਗਿਆ ਆਪਣਾ ਹਾਈਵੇ ਜੀਟੀ ਰੋਡ। ਲੋ ਜੀ ਦੋਸਤੋ, ਆ ਗਏ ਆਪਣੇ ਮੇਨ ਪੁਆਇੰਟ ਤੇ ਆਪਾਂ, ਕਠੂਏ ਟੋਲ ਕਿੱਦਾਂ ਬਚਾਈਏ। ਜੇ ਟੋਲ ਬਚਾਉਣਾ ਹੈ ਜੀ, ਬਣੇ ਰਹੋ ਮੇਰੇ ਨਾਲ, ਮੈਂ ਤੁਹਾਨੂੰ ਇੱਕ ਸੀਕਰੇਟ ਦੱਸਾਂਗਾ, ਸ਼ਾਰਟਕਟ, ਜਿਹਦੇ ਵਿੱਚ ਤੁਸੀਂ ਆਪਣਾ ਹਰ ਵਾਰੀ ਜੇ ਤੁਸੀਂ ਅਪ ਡਾਊਨ ਕਰਦੇ ਹੋ ਜਾਂ ਪਹਿਲੀ ਵਾਰੀ ਆ ਰਹੇ ਹੋ ਜਾਂ ਦੂਜੀ ਵਾਰੀ ਆ ਰਹੇ ਹੋ, ਜਿਹਨੂੰ ਨਹੀਂ ਪਤਾ, ਬਸ ਉਹ ਬਣੇ ਰਹੋ ਮੇਰੇ ਨਾਲ, ਤੁਹਾਨੂੰ ਟੋਲ ਦਿਖਾਵਾਂਗੇ ਬਚਦਾ ਹੋਇਆ ਕਿ ਕਿੱਦਾਂ ਟੋਲ ਬਚਦੇ ਨੇ ਇੱਥੇ ਆ ਕੇ। ਕਿਉਂਕਿ ਮੈਂ ਜਿੱਥੇ ਵੀ ਜਾਂਦਾ ਨਾ ਦੋਸਤੋ, ਜਦੋਂ ਟੋਲ ਨਾ ਆਪਣੇ ਅਕਾਊਂਟ 'ਚੋਂ ਕੱਟ ਹੁੰਦਾ ਨਾ, 120 ਹਾਂ, 105 ਹੈ, 190, ਸੌਰੀ 190 ਕਹਿ ਤਾ, 90 ਰੁਪਈਏ ਹੈ। ਉਹ ਯਾਰ, ਆਪਾਂ ਗੱਡੀ ਲਿੱਤੀ, ਗੱਡੀ ਵਿੱਚ ਵੀ ਆਪਾਂ ਰੋਡ ਟੈਕਸ ਦਿੱਤਾ ਏ, ਫਿਰ ਆਪਾਂ ਟੋਲ ਕਿਉਂ ਦਈਏ? ਸਰਕਾਰਾਂ ਨੂੰ ਪੁੱਛੀਏ ਭਾਈ ਟੋਲ ਕਿਉਂ ਦਈਏ, ਸਾਡੇ ਕੋਈ ਪੁੱਛਣ ਵਾਲਾ ਹੀ ਨਹੀਂ। ਇਹ ਆ ਸਾਡੀ ਡੈਮੋਕ੍ਰੇਸੀ। ਇੰਡੀਆ ਤਰੱਕੀ ਵਾਲਾ, ਪਤਾ ਨਹੀਂ ਕਿੰਨੇ ਪੈਸੇ ਇਕੱਠੇ ਕਰਦੇ ਹੋਊਗੇ ਡੇਲੀ ਦੇ, ਤੇ ਜਾਂਦੇ ਕਿੱਥੇ ਨੇ, ਕੋਈ ਦੱਸਣ ਵਾਲਾ ਹੀ ਨਹੀਂ। ਖੈਰ ਛੱਡੋ, ਆਪਾਂ ਮੇਨ ਪੁਆਇੰਟ ਤੇ ਆਉਂਦੇ ਆ, ਟੋਲ ਕਿੱਦਾਂ ਬਚਾਈਏ ਤੁਹਾਨੂੰ ਦੱਸਦੇ ਆ। ਲਓ ਜੀ, ਇਧਰੋਂ ਆਪਾਂ ਸਿੱਧਾ ਜਾਣਾ। ਲਓ ਜੀ, ਆ ਗਿਆ ਜੀ ਮਹਾਰਾਜਾ ਜੀ ਜੰਮੂ ਦੇ, ਕੀ ਨਾਮ ਲਿਖਿਆ, ਗੁਲਾਬ ਸਿੰਘ, 1792 ਤੋਂ 1857 ਵਿੱਚ। ਪਤਾ ਨਹੀਂ ਕਿਹਨੂੰ ਸਿੱਟੀਆਂ ਮਾਰੀ ਜਾਂਦਾ ਸੀ। ਦੇਖੋ ਜੀ ਦੋਸਤੋ, ਸ਼ਾਇਦ ਗੱਡੀ ਵਾਲੇ ਨੂੰ ਪਤਾ ਹੋਵੇ ਟੋਲ ਕਿੱਥੋਂ ਕੱਟ ਹੁੰਦਾ, ਤੁਹਾਨੂੰ ਮੈਂ ਦੱਸਦਾ। ਪਹਿਲੇ ਮੈਂ ਹੈਲਮਟ ਆਪਣਾ ਸਹੀ ਕਰ ਲਵਾਂ। ਵਾਹਿਗੁਰੂ।
ਲੋ ਜੀ ਦੋਸਤੋ, ਜੇ ਆਪਾਂ ਜਾਂਦੇ ਇਸ ਸਾਈਡ ਜਾਂਦੇ ਹਾਂ ਤੇ ਆਪਣਾ ਟੋਲ ਨਹੀਂ ਬਚੇਗਾ। ਮਤਲਬ ਕਿ ਇੱਧਰੋਂ ਜਿੱਦਾਂ ਹੀ ਆਪਾਂ ਜਾਂਦੇ ਹਾਂ ਤੇ ਟੋਲ ਤੁਹਾਡਾ ਸਾਹਮਣੇ ਮਿਲੇਗਾ ਤੁਹਾਨੂੰ ਤੇ ਕੱਟ ਹੋ ਜਾਏਗਾ। ਤੇ ਆਹ ਦੇਖੋ ਸਾਹਮਣੇ, ਆਪਾਂ ਜਾਣਾ ਇੱਧਰ ਨੂੰ, ਇੱਧਰ ਨੂੰ ਜਾ ਕੇ ਹੋਣਾ ਗੱਡੀ ਗਈ ਨਾ, ਇਹਦਾ ਟੋਲ ਕੱਟ ਹੋਣਾ। ਠੀਕ ਹੈ ਜੀ। ਹੁਣ ਇਹ ਜਿੰਨੀਆਂ ਗੱਡੀ ਜਾ ਰਹੀ ਇਹਨਾਂ ਦਾ ਟੋਲ ਕੱਟ ਹੋਣਾ ਤੇ ਆਪਾਂ ਬਚਾਉਣਾ ਟੋਲ ਬਾਏ ਦੇ। ਵੈਸੇ ਤਾਂ ਮੇਰਾ ਟੋਲ ਬਣਦਾ ਨਹੀਂ, ਮੇਰਾ ਕੱਟਦਾ ਵੀ ਨਹੀਂ, ਬਟ ਮੈਂ ਆਪਣੇ ਭਰਾਵਾਂ ਲਈ ਦੱਸ ਦਈਏ ਕਿ ਟੋਲ ਕਿੱਥੋਂ ਕੱਟ ਹੁੰਦਾ, ਕਿੱਥੋਂ ਬਚ ਹੁੰਦਾ, ਸੋਰੀ। ਲਓ ਜੀ, ਇੱਧਰ ਤਾਂ ਲਾਤੀ ਆ ਪੁਲਿਸ, ਇੱਥੋਂ ਬਚਦਾ ਆਪਣਾ ਟੋਲ। ਆਹ ਆ ਆਪਣਾ ਟੋਲ ਬਚਾਉਣ ਦਾ ਸਿਸਟਮ, ਇੱਥੇ ਬਚਦਾ ਟੋਲ। ਓਹੋ, ਦੇਖਿਆ ਕਿੰਨਾ ਸੋਹਣਾ ਰਸਤਾ ਆ। ਆਹ ਜਿਹੜੀ ਗੱਡੀ ਆ ਰਹੀ ਹੈ ਜੀ, ਇਹ ਟੋਲ ਬਚਾ ਕੇ ਆ ਰਹੀ ਹੈ ਜੀ। ਇਹਨੇ ਆਪਣਾ ਬਚਾ ਲਿਆ ਟੋਲ। ਦਿੱਲੀ ਦੀ ਗੱਡੀ ਆ, ਮੈਨੂੰ ਨਹੀਂ ਲੱਗਦਾ ਜਿੰਨੀ ਪੁਰਾਣੀ ਆ ਤੇ ਦਿੱਲੀ 'ਚ ਐਂਟਰੀ ਹੁੰਦੀ ਹੋਣੀ ਇਹਦੀ, ਬਟ ਇੱਥੇ ਚੱਲੀ ਜਾਂਦਾ ਇਹ ਕੰਮ। ਆਹ ਦੇਖੋ ਜੀ, ਆਹ ਸਾਰੇ ਟੋਲ ਬਚਾ ਕੇ ਆ ਰਹੇ ਨੇ ਆਪਣੇ ਮਸਤੀ ਦੇ ਨਾਲ। ਆਹ ਦੇਖੋ, ਸਾਰੇ ਟੋਲ ਬਚਾ ਕੇ ਆ ਰਹੇ ਨੇ। ਜਿੰਨੇ ਵੀ ਬੰਦੇ ਇੱਧਰੋਂ ਨਿਕਲ ਰਹੇ ਨੇ, ਸਾਰੇ ਟੋਲ ਬਚਾ ਕੇ ਨਿਕਲ ਰਹੇ ਨੇ। ਆਹ ਦੇਖੋ, ਆਹ ਚੈੱਕ ਕਰੋ, ਆਹ ਜਿੰਨੇ ਵੀ ਬੰਦੇ ਸਾਰੇ ਆਪਣਾ ਟੋਲ ਬਚਾ ਰਹੇ ਨੇ, ਟੋਲ। ਲਓ ਜੀ ਦੋਸਤੋ, ਇੱਧਰੋਂ ਆਪਾਂ ਨਿਕਲ ਜਾਣਾ ਬਾਹਰ, ਉਹ ਸਾਹਮਣੇ ਆਪਣਾ ਜੀਟੀ ਰੋਡ, ਆਪਾਂ ਫੇਰ ਫੜ ਲੈਣਾ ਉਹਨੂੰ। ਤੁਹਾਨੂੰ ਮੈਂ ਇੱਧਰੋਂ ਜਾ ਕੇ ਮਾੜਾ ਜਿਹਾ ਦਿਖਾ ਦੇਵਾਂ ਕਿ ਟੋਲ ਆਪਾਂ ਕਿੱਦਾਂ ਬਚਾ ਲਿਆ। ਠੀਕ ਹੈ ਜੀ। ਇਹ ਆਹ ਦੇਖੋ, ਮੈਂ ਵਾਪਸ ਮਾੜਾ ਜਿਹਾ ਚੱਲਾਂ ਉੱਧਰ ਹੀ ਜਿੱਧਰੋਂ ਆਪਾਂ ਟੋਲ ਬਚਾਇਆ ਆ। ਮਾੜਾ ਜਿਹਾ ਕੋਲ ਜਾ ਕੇ ਤੁਹਾਨੂੰ ਦਿਖਾ ਦਈਏ ਕਿ ਸੱਚੀ ਟੋਲ ਬਚਾਇਆ ਭਾਈ ਸਾਹਿਬ, ਐਵੇਂ ਨਹੀਂ ਮਾਰੀਆਂ ਮੈਂ ਗੱਪਾਂ। ਆਹ ਦੇਖੋ ਜੀ, ਜਿਹੜਾ ਰੋਡ ਮੈਂ ਕੱਟ ਕਰਕੇ ਚਲੇ ਗਿਆ ਸੀਗਾ, ਉਹ ਇਹੀ ਰੋਡ ਹੈ ਜੀ। ਇਸ ਰੋਡ ਦੇ ਬਾਰੇ ਗੱਲ ਦੱਸ ਰਿਹਾ ਸੀ ਮੈਂ। ਆ ਰਿਹਾ ਟੋਲ, ਠੀਕ ਹੈ ਜੀ। ਹੁਣ ਜਿਹੜੀਆਂ ਗੱਡੀਆਂ ਇੱਧਰੋਂ ਦੀ ਜਾ ਰਹੀਆਂ, ਉਹਨਾਂ ਦਾ ਬਚੇਗਾ ਟੋਲ। ਜਿਹੜੀਆਂ ਇੱਧਰੋਂ ਦੀ ਜਾ ਰਹੀਆਂ ਜੀ, ਉਹਨਾਂ ਦਾ ਲੱਗੇਗਾ ਟੋਲ। ਚਲੋ ਜੀ, ਚਲੀਏ। ਹਾਂ, ਤੇ ਉਹ ਗੱਲ ਕਰ ਰਿਹਾ ਸੀ ਮੈਂ, ਰਾਤ ਨੂੰ ਤੁਸੀਂ 1 ਵਜੇ, 2 ਵਜੇ, 3 ਵਜੇ ਜਾਂ 12 ਵਜੇ ਜਾਂ 11 ਵਜੇ ਜਾਂ ਕਿੰਨੇ ਮਰਜ਼ੀ ਵਜੇ ਆਓ, ਇਹ ਜਿਹੜੀ ਮਾਰਕੀਟ ਹੈ, ਜਿਹੜੀ ਰੋਡ ਤੇ ਭੱਲਾ ਮਸ਼ਹੂਰ ਆ ਪੂਰੀ ਇੰਡੀਆ ਦੇ ਵਿੱਚ, ਜਿੱਥੋਂ ਮਰਜ਼ੀ ਆਓ ਇੱਥੇ ਭੱਲੇ ਖਾ ਕੇ ਜਾਓ। ਲਓ ਜੀ, ਲੋਕੀ ਜਿੰਨੀਆਂ ਗੱਡੀਆਂ ਟੂਰਿਸਟ ਜਿੰਨੇ ਆਉਂਦੇ ਆ J&K ਵੱਲ ਨੂੰ ਜਾਂ J&K ਵੱਲ ਤੋਂ ਪੰਜਾਬ ਜਾਂ ਦਿੱਲੀ ਵੱਲ ਵਗੈਰਾ ਜਾਂਦੇ ਆ, ਠੀਕ ਆ ਜੀ, ਉਹ ਇੱਥੇ ਰੁਕ ਕੇ ਹੀ ਜਾਂਦੇ ਆ। ਹਾਂਜੀ ਦੋਸਤੋ, ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਬਲੌਗ ਮੇਰਾ, ਜੋ ਕਿ ਮੈਂ ਕਿੰਨੇ ਦਿਨਾਂ ਦੇ ਬਾਅਦ ਬਣਾਇਆ motovlog? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿੱਦਾਂ ਦਾ ਲੱਗਿਆ ਮੇਰਾ ਅੱਜ ਦਾ ਬਲੌਗ। ਤੇ ਪਲੀਜ਼ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਪਲੀਜ਼ ਪਲੀਜ਼ ਪਲੀਜ਼, ਤੁਹਾਡਾ ਇੱਕ ਸਬਸਕ੍ਰਾਈਬ ਮੇਰਾ ਬਹੁਤ ਵੱਡਾ ਹੌਸਲਾ ਵਧਾ ਦਿੰਦਾ ਹੈ, ਦੁਬਾਰਾ ਮੈਨੂੰ ਬਲੌਗਿੰਗ ਬਣਾਉਣ ਤੋਂ ਐਂਡ ਓਕੇ ਰਿਪੋਰਟ 100% ਪਾਵਰ ਦਿੰਦਾ ਹੈ। ਤਾਂ ਦੋਸਤੋ, ਮਿਲਦੇ ਹਾਂ ਅਗਲੇ ਬਲੌਗ ਤੇ। ਤੇ ਹਾਂ, ਇੱਕ ਹੋਰ ਗੱਲ ਤੁਹਾਡੇ ਨਾਲ ਮੈਂ ਸ਼ੇਅਰ ਕਰ ਦੇਵਾਂ, ਜੇ ਤੁਸੀਂ ਕਠੂਆ ਮਤਲਬ ਕਿ J&K, Jammu Kashmir ਆ ਰਹੇ ਹੋ ਤੇ ਆਪਣੀ ਸਿਮ ਨੂੰ ਪੋਸਟਪੇਡ ਕਰਕੇ ਆਇਓ। ਕਿਉਂ? ਕਿਉਂਕਿ ਭਾਈ ਇੱਥੇ ਪ੍ਰੀਪੇਡ ਸਿੰਮਾਂ ਨਹੀਂ ਚੱਲਦੀਆਂ। ਕਠੂਆ ਤੱਕ ਵਿੱਚ ਵਿੱਚ ਰੇਂਜ ਆ ਜਾਂਦੀ ਹੈ, ਜਿੱਦਾਂ ਤੁਸੀਂ ਕਠੂਆ ਪਾਰ ਕਰੋਗੇ ਉੱਦਾਂ ਹੀ ਠੱਪ। ਮੈਨੂੰ ਨਹੀਂ ਪਤਾ ਇਹਦਾ ਰੀਜ਼ਨ ਕੀ ਹੈ। ਪਹਿਲੇ ਪਹਿਲੇ ਪਤਾ ਸੀਗਾ ਮਾੜਾ ਮੋਟਾ ਕਿ ਸਟੇਟਾਂ ਚੇਂਜ ਹੋ ਜਾਂਦੀਆਂ। ਪਹਿਲੇ ਮੈਂ ਵਾਈਜ਼ਰ ਬੰਦ ਕਰਾਂ, ਆਵਾਜ਼ ਜ਼ਿਆਦਾ ਨਾ ਆਉਂਦੀ ਹੋਵੇ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਬਈ ਪਹਿਲੇ ਪਹਿਲੇ ਸਟੇਟਾਂ ਚੇਂਜ, ਪਹਿਲੇ ਪਹਿਲੇ ਇੱਦਾਂ ਸੀਗਾ, ਸਾਨੂੰ ਸੁਣਨ ਦੇ ਵਿੱਚ ਆਇਆ ਸੀਗਾ ਕਿ ਸਟੇਟਾਂ ਚੇਂਜ ਹੁੰਦੀਆਂ ਹੈ ਤੇ ਉਹਦੇ ਕਰਕੇ ਇਹ ਪ੍ਰੀਪੇਡ ਸਾਡਾ ਸਿਮ ਨਹੀਂ ਚੱਲਦਾ, ਪੋਸਟਪੇਡ ਚੱਲਦਾ ਹੈ। ਜਿੱਥੇ ਮਰਜ਼ੀ ਲੈ ਜਾਓ, ਵੈਸ਼ਨੋ ਮਾਤਾ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ, ਤੁਹਾਡਾ ਪੋਸਟਪੇਡ ਸਿਮ ਚੱਲੇਗਾ। ਠੀਕ ਹੈ ਜੀ। ਤੋ ਦੋਸਤੋ, ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਤੇ ਆਪਾਂ ਕਰਨ ਲੱਗੇ ਹਾਂ ਸਮਾਪਤੀ। ਬਾਏ ਬਾਏ ਮੇਰੇ ਦੋਸਤੋ। ਲਓ ਜੀ, ਨਜ਼ਾਰੇ ਲਓ ਹੁਣ ਮਾੜਾ ਜਿਹਾ ਮੇਰਾ ਡਰਾਈਵਿੰਗ ਦਾ।
ਖਿੱਚ ਦੇ ਤਰਸੇਮ ਤੁੰਬੀ ਓਏ। ਲਓ ਜੀ, ਲਓ ਜੀ, ਲਓ ਜੀ। ਇਹ ਡਬਲ ਰੋਡ ਪਤਾ ਕਿਉਂ ਆ ਦੋਸਤੋ? ਕਿਉਂਕਿ ਭਾਈ ਪਿਛਲੀ ਵਾਰੀ ਜਦੋਂ ਮੀਂਹ ਹੜ੍ਹ ਜਦੋਂ ਜ਼ਿਆਦਾ ਆਏ ਸੀਗੇ, ਕਿਸੇ ਵਜ੍ਹਾ ਨਾਲ ਮੈਨੂੰ ਲੱਗਦਾ ਇੱਥੇ ਪੁਲ ਤਾਂ ਵੈਸੇ ਬਹੁਤ ਵਧੀਆ ਸੀਗਾ, ਵਿੱਚ ਵਿੱਚ ਬਹੁਤ ਜ਼ਿਆਦਾ ਖਰਾਬ ਵੀ ਸੀਗਾ, ਮੈਂ ਮਹਿਸੂਸ ਕੀਤਾ। ਤੇ ਇੱਧਰਲੇ ਪਾਸੇ ਪੁਲ ਸੀਗਾ ਇੱਕ, ਉਹ ਢਹਿ ਗਿਆ, ਪਤਾ ਨਹੀਂ ਢਾਹ ਤਾ, ਤੇ ਹੁਣ ਹਜੇ ਸਿੰਗਲ ਰੋਡ ਹੀ ਹੈ। ਜਦੋਂ ਬਣੇਗਾ ਤਦੋਂ ਡਬਲ ਰੋਡ ਹੋ ਜਾਏਗਾ। ਕਿਉਂ ਜੀ? ਇਹ ਇਸ ਟਾਈਮ ਆਪਾਂ ਕਠੂਆ ਦੇ ਵਿੱਚ, ਮਤਲਬ ਕਿ J&K Punjab ਤੋਂ ਥੋੜ੍ਹਾ ਜਿਹਾ ਦੂਰ, 29-30 ਕਿਲੋਮੀਟਰ ਦੀ ਦੂਰੀ ਤੇ ਆਪਾਂ ਚੱਲ ਰਹੇ ਹਾਂ। ਜੇ ਤੁਸੀਂ ਪਿੱਛੇ ਨੂੰ ਜਾਣਾ ਤੇ 29-30 ਕਿਲੋਮੀਟਰ ਤੋਂ ਬਾਅਦ ਤੁਹਾਡਾ ਪੰਜਾਬ ਸ਼ੁਰੂ ਹੋ ਜਾਂਦਾ ਆ। ਤੇ ਦੇਖੋ ਦੋਸਤੋ, ਕਿੰਨਾ ਸੋਹਣਾ ਨਜ਼ਾਰਾ। ਨਜ਼ਾਰਾ ਤਾਂ ਕਿਤੇ ਨਜ਼ਰ ਨਹੀਂ ਆਉਂਦਾ ਉਸਤਾਦ, ਐਵੇਂ ਹੀ ਬੋਲੀ ਜਾਂਦਾ। ਕੋਈ ਨਹੀਂ ਦੋਸਤੋ, ਮਾੜੇ ਜਿਹੇ ਖਿੱਚਦੇ ਆਂ ਤੁੰਬੀ ਤੇ ਨਿਕਲਦੇ ਆ ਮੁੰਡੇ। ਅੱਗੇ ਮੈਨੂੰ ਬੋਲਣਾ ਨਹੀਂ ਆਇਆ, ਪਤਾ ਨਹੀਂ ਕੀ ਬੋਲਣਾ ਚਾਹੀਦਾ। ਹਾਂਜੀ ਜੀ ਦੋਸਤੋ, ਲੋ ਜੀ ਦੋਸਤੋ, ਦੇਖੋ ਗੱਡੀਆਂ ਚੈੱਕ ਕਰੋ ਇੱਧਰ ਦੀਆਂ। ਦੇਖੋ ਇੱਕ ਪੁਲ ਦਾ ਫਰਕ ਹੈ ਸਿਰਫ, ਨਾਲ ਹੀ ਮੈਟਾਡੋਰ ਚੇਂਜ ਹੋ ਜਾਂਦੀਆਂ, ਇਹਨਾਂ ਨੂੰ ਮੈਟਾਡੋਰ ਕਹਿੰਦੇ ਆ। ਨਾਲ ਹੀ ਸਾਰਾ ਸਿਸਟਮ ਚੇਂਜ ਹੋ ਜਾਂਦਾ, ਗੱਡੀਆਂ ਚੇਂਜ ਹੋ ਜਾਂਦੀਆਂ ਹੈ। ਦੇਖੋ ਕਿੱਦਾਂ ਦਾ ਨਾ ਇੱਕ ਸਿਸਟਮ ਹੈ, ਕਿੱਦਾਂ ਦਾ ਇੱਕ ਨਾ ਕੀ ਕਹਿੰਦੇ ਇਨਵਾਇਰਮੈਂਟ, ਸਭ ਕੁਛ ਚੇਂਜ। ਮੈਟਾਡੋਰ ਪੰਜਾਬ 'ਚ ਚੱਲਦੀਆਂ ਨੇ, ਉੱਥੇ ਤਾਂ ਬੱਸਾਂ ਚੱਲਦੀਆਂ ਛੋਟੀਆਂ, ਜਿੱਦਾਂ ਦੀ ਉਹ ਸਾਹਮਣੇ ਦਿਖ ਰਹੀ ਆ, ਇੱਦਾਂ ਦੀ ਬੱਸਾਂ ਚੱਲਦੀਆਂ ਛੋਟੀਆਂ ਛੋਟੀਆਂ। ਆਹ ਜਿਹੜੇ ਸਾਹਮਣੇ ਉਹ ਵਾਲੀ ਤੇ ਮੈਟਾਡੋਰ ਹੀ ਆ ਭਾਈ। ਇੱਧਰ ਦੇ ਆਟੋ ਵੀ ਚੈੱਕ ਕਰਾਵਾਂਗੇ ਤੁਹਾਨੂੰ, 2 ਮਿੰਟ ਰੁਕੋ। ਨਹੀਂ, ਇਹ ਤਾਂ ਆਟੋ ਦੂਸਰਾ ਵਾ, ਪੁਰਾਣੇ ਆਟੋ। ਜੇ ਮਿਲੂਗੇ ਤਾਂ ਤੁਹਾਨੂੰ ਜ਼ਰੂਰ ਚੈੱਕ ਕਰਾਵਾਂਗਾ। ਹੁਣ ਕੋਈ ਇਨਫੋਰਮੇਸ਼ਨ ਹੈ ਨਹੀਂ ਗੀ ਇੱਥੇ ਦੀ। ਹਾਂ, ਜੇ ਮਾਰਕੀਟ 'ਚ ਘੁੰਮਣੀ ਆ ਮੈਂ ਘੁਮਾ ਲੈਂਦਾ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਕਠੂਆ ਕਿੱਦਾਂ ਦਾ ਲੱਗਦਾ ਤੁਹਾਨੂੰ ਸ਼ਹਿਰ, ਕਿਉਂਕਿ ਮੇਰੇ ਪਾਕਿਸਤਾਨ ਵਾਲੇ ਦੋਸਤ ਮੇਰੇ ਬਲੌਗ ਦੇਖਦੇ ਨੇ ਤੇ ਕਮੈਂਟ ਵੀ ਕਰਦੇ ਨੇ, ਤੇ ਬਹੁਤ ਬਹੁਤ ਸ਼ੁਕਰੀਆ ਮੇਰੇ ਦੋਸਤੋ, ਬਹੁਤ ਬਹੁਤ ਮਿਹਰਬਾਨੀ। ਤੁਸੀਂ ਇੰਡੀਆ ਵਾਲਿਆਂ ਨੂੰ ਬੜਾ ਪਿਆਰ ਦਿੰਦੇ ਹੋ, ਠੀਕ ਹੈ, ਬੜਾ ਸਤਿਕਾਰ ਦਿੰਦੇ ਹੋ, ਤੇ thank you ਵੀਰੋ, thank you ਦੋਸਤੋ ਬਹੁਤ। ਬੇਸ਼ੱਕ ਲਾਸਟ ਟਾਈਮ ਮੈਂ ਨਾ ਜਦੋਂ ਗਿਆ ਸੀ ਨਾ, ਉਹਦੇ ਬਾਰੇ ਮੈਂ ਤੁਹਾਨੂੰ ਦੱਸਿਆ ਨਹੀਂ ਕਿ ਮੇਰੇ ਦਿਲ 'ਚ ਕੀ ਫੀਲਿੰਗ ਆਈ। ਜਦੋਂ ਲਾਸਟ ਟਾਈਮ ਅਸੀਂ ਗਏ ਨਾ ਕਰਤਾਰਪੁਰ ਸਾਹਿਬ ਪਾਕਿਸਤਾਨ, ਉੱਥੇ ਜਦੋਂ ਮੈਂ ਗਿਆ, ਮੈਨੂੰ ਨਾ ਬੜੀ ਜ਼ਿਆਦਾ ਐਕਸਾਈਟਮੈਂਟ ਸੀ ਕਿ ਉੱਧਰ ਦੇ ਲੋਕ ਸਾਡੇ ਬਾਰੇ ਕੀ ਸੋਚਦੇ ਆ।
ਇੱਕ ਤਾਂ ਬਹਾਨਾ ਹੀ ਹੋ ਜਾਂਦਾ। ਤੇ ਉਧਰ ਦੇ ਲੋਕ ਵੀ ਨਾ ਬੜੇ ਵਧੀਆ ਤਰੀਕੇ ਨਾਲ ਬਿਹੇਵ, ਵਾਓ। ਮੈਂ ਕਹਿੰਦਾ ਆਹ ਦੇਖੋ ਜੀ, ਆਹ ਵਾਲੇ ਆਟੋ, ਆਹ ਵਾਲੇ ਆਟੋ ਚੈੱਕ ਕਰੋ ਜੀ। ਲੋ, <laughs> ਕਿੱਦਾਂ ਦਾ ਆਟੋ ਸੀ ਨਾ, ਬੜਾ ਅਜੀਬ ਜਿਹਾ ਸੀ। ਹਾਂਜੀ, ਤੇ ਮੈਨੂੰ ਨਾ ਬੜਾ ਹੀ ਮਜ਼ਾ ਆਇਆ ਯਾਰ। ਪਤਾ ਕੀ ਗੱਲ ਆ ਯਾਰ, ਉਹਨਾਂ ਵਿੱਚ ਇੰਨਾ ਪਿਆਰ, ਇੱਦਾਂ ਲੱਗਦਾ ਆਪਾਂ ਪੁਰਾਣੇ ਟਾਈਮ 'ਚ ਵਾਪਸ ਆ ਗਏ ਯਾਰ, ਪੁਰਾਣੇ ਟਾਈਮ 'ਚ। ਇੰਨਾ ਵਧੀਆ ਮਾਹੌਲ, ਇੰਨਾ ਸਤਿਕਾਰ ਦਿੰਦੇ ਯਾਰ। ਪਹੁੰਚ ਗਏ ਸ਼ਹੀਦੀ ਚੌਂਕ, ਕਰ ਲਵਾਂ ਮੈਂ ਜਿਹੜੇ ਜ਼ਰੂਰੀ ਕੰਮ ਹੈ ਤੇ ਮਿਲਦੇ ਹਾਂ ਤੁਹਾਨੂੰ ਬਹੁਤ ਜਲਦ ਅਗਲੇ ਟੂਰ ਤੇ, ਅਗਲੇ ਵਲੌਗ ਤੇ। Bye bye, bye bye, bye bye ਦੋਸਤੋ। Thank you to ਮੇਰਾ ਵਲੌਗ ਦੇਖਣ ਦੇ ਲਈ, ਮੈਨੂੰ ਇੰਨਾ ਝੱਲਣ ਦੇ ਲਈ, ਜਿਹੜਾ ਇੱਥੇ ਤੱਕ ਮੇਰਾ ਵਲੌਗ ਦੇਖ ਰਿਹਾ ਮੇਰਾ ਭਰਾ, ਮੇਰਾ ਦੋਸਤ, ਮੇਰੀ ਭੈਣ, thank you ਸਾਰਿਆਂ ਨੂੰ। ਚਲੋ ਜੀ ਦੋਸਤੋ, ਮਿਲਦੇ ਹਾਂ। ਮੇਰੇ ਹੈਲਮਟ ਦੇ ਮੂਹਰੇ ਟੋਟਲੀ ਧੁੰਦ ਜੰਮ ਗਈ ਹੈ, ਕੱਲੀ ਮੇਰੇ ਉੱਤੇ ਹੀ ਧੁੰਦ ਪੈ ਰਹੀ ਹੈ, ਬਾਕੀ ਤਾਂ ਸਭ ਠੀਕ ਹੈ। ਮੈਨੂੰ ਵਾਈਜ਼ਰ ਓਪਨ ਕਰਨਾ ਪੈਣਾ, ਨਹੀਂ ਤਾਂ ਐਵੇਂ ਕਿਸੇ ਨੂੰ ਚੱਕ ਦੂੰ, ਚੱਕ ਦੂੰ, ਚੱਕ ਦੂੰ ਕਰ ਦੂੰ। ਕਿਉਂ ਜੀ ਦੋਸਤੋ? ਚਲੋ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਵਿੱਚ। Bye bye, bye bye, bye bye.